ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਅੱਜ ਲੁਧਿਆਣਾ ਦੀ ਜ਼ਿਮਨੀ ਚੋਣ ਦਾ ਰਿਜ਼ਲਟ ਆ ਚੁੱਕਾ ਹੈ, ਜੋ ਕਿ ਪਿਛਲੇ ਚਾਰ ਪੰਜ ਮਹੀਨੇ ਤੋਂ ਜਿਹੜਾ ਮਾਹੌਲ ਬਣਿਆ ਹੋਇਆ ਸੀਗਾ ਕਿ ਕੌਣ ਜਿੱਤੇਗਾ, ਕੌਣ ਜਿੱਤੇਗਾ, ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਸੀਗੀਆਂ ਤੇ ਫਿਰ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਲਈ ਹੈ ਤੇ ਕਾਂਗਰਸ ਦੂਸਰੇ ਨੰਬਰ ਤੇ ਰਹੀ ਹੈ, ਜਦਕਿ ਕਾਂਗਰਸ ਦਾ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਕਾਂਗਰਸ ਇਸ ਵਾਰ ਇਸ ਬਾਈ ਇਲੈਕਸ਼ਨ ਨੂੰ ਜਿੱਤ ਜਾਏ। ਹਰ ਜਗ੍ਹਾ ਤੇ ਆਸ਼ੂ ਆਸ਼ੂ ਹੋ ਰਹੀ ਸੀ, ਪਰ ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਹੈ ਗੇਮ ਉਹ ਸਾਰੀ ਪਲਟ ਗਈ। ਤੇ ਤੇ ਤੁਹਾਨੂੰ ਅਸੀਂ ਰਿਜ਼ਲਟ ਦਿਖਾ ਰਹੇ ਹਾਂ, ਇਹ ਤੁਸੀਂ E C I the election commission ਦੀ ਜਿਹੜੀ Website ਹੈ ਉਹਦੇ ਤੇ ਰਿਜ਼ਲਟ ਦਿਖਾ ਰਿਹਾ, ਜੋ ਕਿ ਫਾਈਨਲ ਰਿਜ਼ਲਟ ਇੱਥੇ ਲਿਖਿਆ ਤੁਸੀਂ ਵੇਖ ਸਕਦੇ ਹੋ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵਨ, ਪੈਂਤੀ ਹਜ਼ਾਰ ਤੋਂ ਵੱਧ ਵੋਟਾਂ ਤੇ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਤੋਂ ਜਿੱਤ ਹਾਸਲ ਕੀਤੀ ਹੈ। Bharat Bhushan Ashu ਚੌਵੀ ਹਜ਼ਾਰ ਪੰਜ ਸੌ ਬਤਾਲੀ ਵੋਟਾਂ ਤੇ ਦਸ ਹਜ਼ਾਰ ਛੇ ਸੌ ਸੈਂਤੀ ਤੋਂ ਹਾਰੇ ਨੇ ਤੇ ਜੀਵਨ ਗੁਪਤਾ ਭਾਰਤੀ ਜਨਤਾ ਪਾਰਟੀ ਤੀਸਰੇ ਨੰਬਰ ਤੇ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਮਿਲੀਆਂ ਨੇ। ਤੇ ਬਹੁਤ ਬੁਰਾ ਹਾਲ ਹੈ ਅਕਾਲੀ ਦਲ ਦਾ ਵੀ ਹੋਇਆ ਹੈ, ਜਿੱਥੇ ਐਡਵੋਕੇਟ ਪਰੋਪਕਾਰ ਸਿੰਘ ਘੁੰਮਣ ਨੂੰ ਮਿਲੀਆਂ ਨੇ ਬਿਆਸੀ ਸੌ ਤਿੰਨ ਵੋਟਾਂ, ਯਾਨੀ ਕਿ ਦਸ ਹਜ਼ਾਰ ਵੋਟ ਵੀ ਇਹਨਾਂ ਨੂੰ ਪੂਰੀ ਨਹੀਂ ਮਿਲ ਸਕੀ। ਦਸ ਹਜ਼ਾਰ ਲੋਕਾਂ ਦੇ ਲੋਕਾਂ ਨੇ ਵੋਟ ਅਕਾਲੀ ਦਲ ਨੂੰ ਨਹੀਂ ਪਾਈ ਪੂਰੇ ਲੁਧਿਆਣਾ ਵੈਸਟ ਦੇ ਵਿੱਚੋਂ। ਤੇ ਹੁਣ ਗੱਲ ਕਰਦੇ ਹਾਂ, ਇਹ ਤਾਂ ਰਿਹਾ ਰਿਜ਼ਲਟ ਦੀ ਗੱਲ, ਆਖਿਰਕਾਰ ਕਾਂਗਰਸ ਨੂੰ ਹਾਰ ਕਿਉਂ ਨਸੀਬ ਹੋਈ? ਹਾਰ ਕਾਂਗਰਸ ਦਾ ਹਾਰ ਦਾ ਕਾਰਨ ਕੀ ਰਿਹਾ? ਸਭ ਤੋਂ ਵੱਡਾ ਕਾਂਗਰਸ ਦੇ ਹਾਰ ਦਾ ਕਾਰਨ ਇੱਕ ਮੰਨਿਆ ਜਾ ਰਿਹਾ, ਜਿਹਦਾ ਕਿ ਹਰ ਕਿਸੇ ਦੀ ਜ਼ੁਬਾਨ ਤੇ ਹੈ, ਉਹ ਹੈ ਆਪਸੀ ਗੁੱਟਬਾਜੀ। ਚਾਹੇ ਲੀਡਰ ਆਪਣੇ ਆਪ ਸ਼ਰੇਆਮ ਸਾਹਮਣੇ ਆ ਕੇ ਮੀਡੀਆ 'ਚ ਇਹ ਕਹਿ ਰਹੇ ਨੇ ਸਾਡੀ ਕੋਈ ਗੁੱਟਬਾਜੀ ਨਹੀਂ, ਸਾਡੀ ਸਾਰੀ ਕਾਂਗਰਸ ਨਾਲ ਹੈ, ਸਾਰੀ ਕਾਂਗਰਸ ਨਾਲ ਹੈ, ਸਾਰੇ ਲੀਡਰ ਚਾਹੁੰਦੇ ਨੇ ਜਿੱਤਣ ਜਾਂ ਨਾ ਜਿੱਤਣ, ਜਿੱਦਾਂ ਵੀ ਹੈ, ਪਰ ਇੱਥੇ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਇਹ ਸਾਬਤ ਹੁੰਦਾ ਹੋਇਆ ਦਿਖਾਈ ਦੇ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਕਾਂਗਰਸ ਦੀ ਗੁੱਟਬਾਜੀ ਦਾ ਫਾਇਦਾ ਹੋਇਆ। ਗੁੱਟਬਾਜੀ ਕਾਂਗਰਸ ਦੇ ਵਿੱਚ ਕਿੰਨਾ ਦੀ? ਇੱਕ ਪਾਸੇ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ, ਸਿਮਰਜੀਤ ਸਿੰਘ ਬੈਂਸ, ਇਹ ਇੱਕ ਪਾਸੇ ਹੋ ਗਏ ਤੇ ਦੂਸਰੇ ਪਾਸੇ ਜਿਹੜੇ ਪ੍ਰਚਾਰ ਕਰਦੇ ਰਹਿ ਗਏ ਉਹ ਸਿਰਫ ਰਹਿ ਗਏ ਰਾਣਾ ਗੁਰਜੀਤ, Bharat Bhushan Ashu ਖੁਦ, ਚਰਨਜੀਤ ਸਿੰਘ ਚੰਨੀ ਤੇ ਨਾਲ ਉਹਨਾਂ ਦੇ ਪ੍ਰਗਟ ਸਿੰਘ। ਇਹ ਜਿਹੜੇ ਵੱਡੇ ਚਿਹਰੇ ਦੇ ਇੱਕ ਗਰੁੱਪ ਸੀਗਾ ਉਹ ਇੱਕ ਪਾਸੇ ਹੋ ਗਿਆ, ਜਿਨ੍ਹਾਂ ਦੇ ਪਿੱਛੇ ਦਲਵੀਰ ਗੋਲਡੀ ਆਏ, ਕਿੱਕੀ ਢਿੱਲੋਂ ਆਏ ਤੇ ਹੋਰ ਜਿਹੜੇ ਬਾਕੀ ਲੀਡਰ ਨੇ ਉਹ ਵੀ ਐਮਐਲਏ ਕਾਂਗਰਸ ਦੇ ਆਏ। ਪਰ ਜਿਹੜੇ ਮੇਨ ਲੀਡਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਹਮੇਸ਼ਾ ਲਾਈਮਲਾਈਟ ਵਿੱਚ ਰਹਿੰਦੇ ਨੇ, ਕਾਂਗਰਸ ਪ੍ਰਧਾਨ ਪੰਜਾਬ ਦੇ ਰਾਜਾ ਵੜਿੰਗ, ਉਹ ਪ੍ਰਚਾਰ 'ਚ ਨਹੀਂ ਦਿਖੇ। Partap Singh Bajwa leader of the leader of opposition L O P, ਜਿਨ੍ਹਾਂ ਨੂੰ ਹਰ ਕੋਈ ਸੁਣਨਾ ਚਾਹੁੰਦਾ ਹੈ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ ਚੰਗੇ ਵਿਊਜ਼ ਆਉਂਦੇ ਨੇ, ਲੋਕ ਉਹਨਾਂ ਨੂੰ ਫੋਲੋ ਕਰਦੇ ਨੇ, ਉਹ ਵੀ ਲੁਧਿਆਣਾ ਦੇ ਵਿੱਚ ਪ੍ਰਚਾਰ ਕਰਨ ਨਹੀਂ ਪਹੁੰਚੇ। ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਡਿਪਟੀ ਮੁੱਖ ਮੰਤਰੀ ਰਹੇ ਤੇ ਹੁਣ ਰਾਜ ਐਮਪੀ ਨੇ ਲੋਕ ਸਭਾ ਦੇ, ਉਹ ਵੀ ਪ੍ਰਚਾਰ ਕਰਨ ਨਹੀਂ ਆਏ, ਹਾਲਾਂਕਿ ਉਹ ਆਪਣੀ ਸੀਟ ਜਿਮਨੀ ਚੋਣ ਗੁਰਦਾਸ ਡੇਰਾ ਬਾਬਾ ਨਾਨਕ ਦੀ ਹਾਰ ਗਏ ਸੀ। ਉਸ ਤੋਂ ਬਾਅਦ ਸੁਖਪਾਲ ਖਹਿਰਾ ਵੀ ਨਹੀਂ ਪਹੁੰਚੇ, ਸਿਮਰਜੀਤ ਸਿੰਘ ਬੈਂਸ ਲੁਧਿਆਣਾ ਦੇ ਲੀਡਰ ਹੋ ਕੇ ਉਹ ਵੀ ਨਹੀਂ ਪਹੁੰਚੇ, ਉਹਨਾਂ ਨੇ ਵੀ ਕੋਈ ਪ੍ਰਚਾਰ ਨਹੀਂ ਕੀਤਾ। ਜਿੰਨੀ ਦੇਰ ਅਸੀਂ ਉੱਥੇ ਸਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਿਆ, ਨਾ ਹੀ ਕਿਤੇ ਉੱਥੇ ਇਹਨਾਂ ਦੇ ਸੋਸ਼ਲ ਮੀਡੀਆ ਤੇ ਆਸ਼ੂ ਦੇ ਹੱਕ ਦੇ ਵਿੱਚ ਕੁਝ ਜ਼ਿਆਦਾ ਦੇਖਣ ਨੂੰ ਮਿਲਿਆ ਜਿੰਨਾ ਹੋਣਾ ਚਾਹੀਦਾ ਸੀ। ਹੁਣ ਗੱਲ ਕਰਦੇ ਹਾਂ, ਹੁਣ ਇੱਥੇ ਹਾਰ ਚੁੱਕੀ ਹੈ ਆਸ਼ੂ, ਆਸ਼ੂ ਦੀ ਹਾਰ ਹੋ ਚੁੱਕੀ, ਕਾਂਗਰਸ ਹਾਰ ਚੁੱਕੀ ਹੈ, ਤੇ ਉਸ ਤੋਂ ਬਾਅਦ ਇਹਨਾਂ ਲੀਡਰਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਕੀ ਬਿਆਨ ਦਿੱਤੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਸਕਰੀਨ ਇਸ ਕਰਕੇ ਖੋਲ ਕੇ ਰੱਖੀ ਹੋਈ ਹੈ ਕਿ ਲਾਈਵ ਕਿ ਜੋ ਲਾਈਵ ਟਾਈਮਿੰਗ ਚੱਲ ਰਹੀ ਹੈ ਉਹਦੇ ਵਿੱਚ ਰਾਜਾ ਵੜਿੰਗ ਤੇ ਬਾਕੀ ਲੀਡਰਾਂ ਨੇ ਇਸ ਹਾਰ ਦੇ ਬਾਰੇ ਕੀ ਕੁਝ ਕਿਹਾ, ਤੇ ਜਿਹੜਾ ਰਿਜ਼ਲਟ ਆ ਚੁੱਕਾ ਹੈ ਉਸ ਰਿਜ਼ਲਟ ਆਏ ਨੂੰ ਤਕਰੀਬਨ ਤੋਂ ਤਕਰੀਬਨ ਇੱਕ ਘੰਟਾ ਹੋ ਚੁੱਕਾ ਹੈ। ਜਿਹੜਾ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਜਿੱਤ, ਜਿਹੜੀ ਜਿੱਤ ਉਹਨਾਂ ਦਾ ਐਲਾਨ ਹੋਇਆ, ਜਿਹੜੀ ਕਾਊਂਟਿੰਗ ਤੋਂ ਬਾਅਦ ਜਿਹੜਾ ਐਲਾਨ ਹੋਇਆ, ਤਕਰੀਬਨ ਤਕਰੀਬਨ ਇੱਕ ਘੰਟੇ ਤੋਂ ਪਹਿਲਾਂ ਦਾ ਇੱਕ ਘੰਟਾ ਰਿਜ਼ਲਟ ਹੋ ਚੁੱਕਾ, ਯਾਨੀ ਕਿ ਹੁਣੇ ਜੇ ਮੈਂ ਗੱਲ ਕਰਾਂ ਸਵਾ ਤਿੰਨ ਹੋਏ ਨੇ, ਦੋ ਵਜੇ ਦੇ ਤਕਰੀਬਨ ਆਮ ਆਦਮੀ ਪਾਰਟੀ ਨੂੰ ਜਿੱਤ ਡਿਕਲੇਅਰ ਕਰ ਦਿੱਤੀ ਸੀਗੀ। ਹੁਣ ਦੇਖਦੇ ਹਾਂ ਸਭ ਤੋਂ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਕੀ ਆਪਣੇ ਸੋਸ਼ਲ ਮੀਡੀਆ ਤੇ ਪਾਇਆ। ਇਹ ਹੁਣੇ ਲਾਈਵ ਉਹਨਾਂ ਦਾ ਪੇਜ ਆਪਾਂ ਖੋਲ੍ਹਿਆ ਹੋਇਆ ਤੇ ਇਹਦੇ ਵਿੱਚ ਦੋ ਘੰਟੇ ਪਹਿਲਾਂ ਯਾਨੀ ਕਿ ਸਵਾ ਕੁ ਡੇਢ ਕੁ ਵਜੇ ਤੱਕ ਰਾਜਾ ਵੜਿੰਗ ਨੇ ਇੱਕ ਮੀਟਿੰਗ ਕੀਤੀ ਹੈ ਖਰੜ ਦੇ ਵਿੱਚ, ਜਿੱਥੇ ਉਹ ਲਿਖ ਰਹੇ ਨੇ ਅੱਜ ਖਰੜ ਵਿਖੇ ਪਾਰਟੀ ਦੀ ਮਜ਼ਬੂਤੀ ਲਈ ਉੱਥੋਂ ਦੇ ਦੋਵਾਂ ਬਲੋਕਾਂ ਦੀ ਮੀਟਿੰਗ ਕੀਤੀ ਗਈ। ਇਹ ਮੀਟਿੰਗਾਂ ਕਾਂਗਰਸ ਪਾਰਟੀ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਲਈ ਹਰ ਹਲਕੇ 'ਚ ਕੀਤੀਆਂ ਜਾਣਗੀਆਂ। ਇਸ ਵਿੱਚ ਹਲਕੇ ਦੇ ਅਹੁਦੇਦਾਰ ਸਾਹਿਬਾਨਾਂ ਨਾਲ ਸ਼ਮੂਲੀਅਤ ਕਰਕੇ ਜਿਹਨੂੰ ਅਮਲ ਵਿੱਚ ਲਿਆਂਦਾ ਜਾਵੇਗਾ। ਸੋ ਇਹ ਹੈ ਰਾਜਾ ਵੜਿੰਗ ਦਾ ਪੋਸਟ, ਜਿਹਦੇ ਵਿੱਚ ਉਹਨਾਂ ਨੇ ਆਪਣੀ ਇੱਕ ਨਵੀਂ ਮੀਟਿੰਗ ਜਿਹੜੀ ਕਿ ਚੱਲ ਰਹੀ ਹੋਵੇਗੀ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਤੇ ਉਸ ਤੋਂ ਪਹਿਲਾਂ ਸਵੇਰੇ ਵੀ ਅਠਾਰਾਂ ਘੰਟੇ ਪਹਿਲਾਂ ਯਾਨੀ ਕਿ ਕੱਲ੍ਹ ਦੀ ਕੱਲ੍ਹ ਦੀ ਉਹਨਾਂ ਨੇ ਪੋਸਟ ਪਾਈ ਹੈ ਸਵੇਰੇ ਉੱਠ ਕੇ, ਨਾ ਕੋਈ ਲੋਕਾਂ ਨੂੰ ਨਾ ਕਿ ਨਾ ਹੀ ਕੋਈ ਲੋਕਾਂ ਨੂੰ ਸੰਬੋਧਨ ਕੀਤਾ ਕਿ ਅੱਜ ਕਾਊਂਟਿੰਗ ਦਾ ਡੇ ਹੈ, ਜੋ ਵੀ ਹੋਊਗਾ ਸਾਨੂੰ ਮਨਜ਼ੂਰ ਹੋਊਗਾ, ਲੋਕਾਂ ਦਾ ਫਤਵਾ ਮਨਜ਼ੂਰ ਹੋਊਗਾ। ਤੇ ਹੁਣ ਉਸ ਤੋਂ ਬਾਅਦ ਰਿਜ਼ਲਟ ਆਉਣ ਤੋਂ ਬਾਅਦ ਵੀ ਰਾਜਾ ਵੜਿੰਗ ਵੱਲੋਂ ਕੁਝ ਵੀ ਬਿਆਨ ਨਹੀਂ ਜਾਰੀ ਕੀਤਾ ਗਿਆ। ਆਪ ਖੁਦ ਕਾਂਗਰਸ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਇੱਕ ਵੀ ਬਿਆਨ ਨਹੀਂ ਦਿੱਤਾ ਗਿਆ ਕਿ ਸਾਨੂੰ ਹਾਰ ਕਬੂਲ ਹੈ ਜਾਂ ਲੋਕਾਂ ਦਾ ਫਤਵਾ ਸਾਡੇ ਸਿਰ ਮੱਥੇ। ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਨਵੀਆਂ ਮੀਟਿੰਗਾਂ ਕਰ ਰਹੇ ਨੇ, ਪਰ ਇਹ ਨਹੀਂ ਪਤਾ ਲੱਗ ਰਿਹਾ ਕਿ ਤੁਸੀਂ ਲੁਧਿਆਣਾ ਦੇ ਵਿੱਚ ਹਾਰ ਚੁੱਕੇ ਹੋ, ਲੁਧਿਆਣਾ 'ਚ ਤੁਸੀਂ ਹਾਰ ਚੁੱਕੇ ਹੈਗੇ ਹੋ, ਉਹ ਉਹ ਚੀਜ਼ ਵੱਲ ਕੋਈ ਧਿਆਨ ਨਹੀਂ ਹੈ। ਤੇ ਇੱਥੋਂ ਕੀ ਸਾਬਿਤ ਹੁੰਦਾ, ਇਹੀ ਗੱਲ ਕਿ ਗੁੱਟਬਾਜੀ ਕਿਤੇ ਨਾ ਕਿਤੇ ਭਾਰੀ ਪੈ ਰਹੀ ਹੈ। ਉਸ ਤੋਂ ਬਾਅਦ ਦੂਸਰੇ ਪਾਸੇ ਚੱਲਦੇ ਹਾਂ, Pratap Singh Bajwa leader of opposition ਜਿਹੜੇ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕੀ ਪਾਇਆ। ਹੁਣੇ ਆਪਾਂ ਲਾਈਵ ਪੇਜ ਖੋਲ੍ਹਿਆ ਹੋਇਆ ਇਹਨਾਂ ਦਾ, ਤਿੰਨ ਵੱਜ ਕੇ ਸੋਲਾਂ ਮਿੰਟ ਹੋਏ ਨੇ। ਇੱਕ ਘੰਟਾ ਪਹਿਲਾਂ ਪ੍ਰਤਾਪ ਬਾਜਵਾ ਨੇ ਆਪਣੀ ਲੋਕਾਂ ਦੇ ਘਰ ਘਰ ਜਾ ਕੇ ਮੀਟਿੰਗਾਂ ਮਤਲਬ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਸੀਗੇ ਲੋਕਾਂ ਦੇ ਘਰਾਂ, ਜਿੱਥੇ ਉਹਨਾਂ ਲਿਖਿਆ ਹਲਕਾ ਕਾਦੀਆਂ ਦੇ ਪਿੰਡ ਭੰਗਵਾ, ਪੁਗਵਾਲ, ਛੀ ਭੱਟੀਆਂ ਤੇ ਬੇਰੀ ਵਿੱਚ ਬੀਤੇ ਦਿਨ ਅਕਾਲ ਚਲਾਣਾ ਕਰਕੇ ਆਪਣੇ ਲੋਕਾਂ ਦੇ ਪਰਿਵਾਰ ਦੁੱਖ ਸਾਂਝਾ ਕੀਤਾ। ਤੇ ਉਸ ਦੇ ਨਾਲ ਹੀ ਚਾਰ ਘੰਟੇ ਪਹਿਲਾਂ ਆਪਣੀ ਰਿਹਾਇਸ਼ ਤੇ ਮੁਸ਼ਕਲਾਂ ਸੁਣ ਰਹੇ ਸੀਗੇ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ, ਤੇ ਬੀਤੇ ਕੱਲ ਭੋਆ ਦੇ ਭੋਆ ਹਲਕਾ ਭੋਆ ਉੱਥੇ ਮੀਟਿੰਗ ਕਰ ਰਹੇ ਸੀਗੇ। ਤੇ ਕਿਸ ਤੇ ਵੀ ਉਹਨਾਂ ਨੇ ਅੱਜ ਦੀ ਹਾਰ ਬਾਰੇ ਜਾਂ ਅੱਜ ਹਾਰ ਹਾਰ ਤੋਂ ਬਾਅਦ ਕੋਈ ਆਪਣਾ ਕਹਿ ਲਓ ਕਿ ਬਿਆਨ ਦਿੱਤਾ ਹੋਵੇ ਹੌਸਲਾ ਅਫਜ਼ਾਈ ਦੀ ਕਿ ਲੋਕ ਵਰਕਰਾਂ ਨੇ ਵਰਕਰਾਂ ਨੇ ਵਧੀਆ ਕੰਮ ਕੀਤਾ, ਵਰਕਰਾਂ ਨੇ ਮਿਹਨਤ ਕੀਤੀ, ਟੱਕਰ ਦਿੱਤੀ, ਰਾਣਾ ਗੁਰਜੀਤ ਹੋ ਗਏ, ਬਾਕੀ ਆਸ਼ੂ ਹੋ ਗਏ ਜਾਂ ਫਿਰ ਹੋਰ ਜਿਹੜੇ ਲੀਡਰ ਉੱਥੇ ਪਹੁੰਚੇ, ਕਿਸੇ ਦੀ ਹੌਸਲਾ ਅਫਜ਼ਾਈ ਨਹੀਂ ਕੀਤੀ। ਤੇ ਸਿਰਫ ਤੇ ਸਿਰਫ ਇੱਕ ਘੰਟਾ ਪਹਿਲੇ ਇਹ ਵਾਲਾ ਇਹ ਵਾਲੀ ਪੋਸਟ ਪਾਈ ਗਈ ਹੈ ਤੇ ਡੇਢ ਘੰਟਾ ਤਕਰੀਬਨ ਹੋ ਚੁੱਕਾ ਰਿਜ਼ਲਟ ਆਏ ਨੂੰ, ਕੋਈ ਪੋਸਟ ਨਹੀਂ। ਸੋ ਇੱਥੋਂ ਕਿਤੇ ਨਾ ਕਿਤੇ ਇਸ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਰਹੀਆਂ ਨੇ, ਆਮ ਸਮਝਣ ਵਾਲੀ ਗੱਲ ਹੈ। ਰਾਜਾ ਵੜਿੰਗ ਹੋ ਗਿਆ, Pratap Bajwa leader of the opposition ਹੋ ਗਿਆ। ਉਸ ਤੋਂ ਬਾਅਦ ਚੱਲਦੇ ਆ ਸੁਖਜਿੰਦਰ ਸਿੰਘ ਰੰਧਾਵਾ, ਪੰਜਾਬ ਕਾਂਗਰਸ ਦਾ ਵੱਡਾ ਫੇਸ, ਉਹਨਾਂ ਨੇ ਕੀ ਉਹਨਾਂ ਨੇ ਕੀ ਪਾਇਆ, ਆਓ ਤੁਹਾਨੂੰ ਉਹ ਵੀ ਦਿਖਾਉਂਦੇ ਆ। ਆਪਾਂ ਰੀਫਰੈਸ਼ ਕਰ ਰਹੇ ਹਾਂ ਪੇਜ ਨੂੰ। ਇਕੱਤੀ ਮਿੰਟ ਪਹਿਲੇ ਇਹ ਰੰਧਾਵਾ ਸਾਹਿਬ ਨੇ ਅਫਸੋਸ ਕਰਨ ਕਿਸੇ ਦੇ ਘਰ ਗਏ ਨੇ, ਉਹ ਪਾਈ ਹੋਈ ਹੈ ਪੋਸਟ ਜਿਹੜਾ ਤੁਸੀਂ ਦੇਖ ਲਿਆ। ਪਿੰਡ ਬੁੱਲੇਵਾਲ ਵਿਖੇ ਰੰਧਾਵਾ ਨਰਿੰਦਰ ਕੌਰ ਜੀ ਦੇ ਅਫਸੋਸ ਪ੍ਰਗਟ ਕਰਦਿਆਂ ਪਰਿਵਾਰ ਨੂੰ ਹੌਸਲਾ ਦਿੱਤਾ ਤੇ ਦੁੱਖ ਵੰਡਾਇਆ। ਤੇਤੀ ਮਿੰਟ ਪਹਿਲੇ ਇਹ ਹੈਗੀ ਆ, ਇਕੱਤੀ ਮਿੰਟ ਪਹਿਲੇ, ਤੇਤੀ ਮਿੰਟ ਪਹਿਲੇ ਫੌਜੀ ਕਿਸੇ ਮਹਿਕਦੀਪ ਸਿੰਘ ਫੌਜੀ ਦੇ ਅਕਾਲ ਚਲਾਣਾ ਕਰ ਜਾਂਦੇ ਅਫਸੋਸ ਉਹਨਾਂ ਦੇ ਘਰ ਜਾ ਕੇ ਪ੍ਰਗਟ ਕੀਤਾ, ਜੋ ਬੜੀ ਵਧੀਆ ਗੱਲ ਹੈ ਕਿ ਤੁਸੀਂ ਲੋਕਾਂ ਦੇ ਘਰ ਜਾ ਰਹੇ ਹੋ। ਉਸ ਤੋਂ ਬਾਅਦ ਸਿੱਧਾ ਆ ਜਾਂਦੀ ਹੈ ਦੋ ਘੰਟੇ ਪਹਿਲੇ ਸਰਪੰਚ ਹੋਰਾਂ ਦੇ ਘਰ, ਉੱਥੇ ਵੀ ਅਫਸੋਸ ਪ੍ਰਗਟ ਕਰਨ ਜਾ ਰਹੇ ਨੇ। ਅੱਜ ਗ੍ਰਹਿ ਵਿਖੇ ਦੋ ਘੰਟੇ ਪਹਿਲਾਂ ਉਹਨਾਂ ਦੇ ਘਰ ਲੋਕ ਆਏ ਮਿਲਣੀ ਕਰਨੇ, ਉਹ ਉਹ ਵਾਲੀ ਵੀਡੀਓ ਹੈ। ਉਸ ਤੋਂ ਬਾਅਦ ਇੱਕ ਉਹਨਾਂ ਨੇ ਫਿਰ ਕੱਲ ਦੀ ਅਠਾਰਾਂ ਘੰਟੇ ਪਹਿਲਾਂ ਦੀ, ਯਾਨੀ ਕਿ ਸੁਖਜਿੰਦਰ ਰੰਧਾਵਾ ਵੱਲੋਂ ਵੀ ਕੋਈ ਵੀ ਪੋਸਟ ਇਸ ਹਾਰ ਤੇ, ਕਾਂਗਰਸ ਦੀ ਹਾਰ ਤੇ ਨਹੀਂ ਪਾਈ ਗਈ। ਦੇ ਇੱਕ ਅੱਧਾ ਘੰਟਾ ਪਹਿਲਾਂ ਜਿਹੜੀ ਹੈ ਉਹ ਪੋਸਟ ਜ਼ਰੂਰ ਕੀਤੀ ਗਈ ਹੈ ਤੇ ਅੱਧਾ ਘੰਟਾ ਪਹਿਲਾਂ ਕੀਤੀ ਗਈ, ਯਾਨੀ ਕਿ ਢਾਈ ਕੁ ਵਜੇ ਦੇ ਕਰੀਬ ਕੀਤੀ ਹੋਏਗੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਦੋ ਵਜੇ ਦਾ ਰਿਜ਼ਲਟ ਕਲੀਅਰ ਹੋ ਚੁੱਕਾ ਹੈ। ਕੋਈ ਪੋਸਟ ਸੁਖਜਿੰਦਰ ਰੰਧਾਵਾ ਵੱਲੋਂ ਆਸ਼ੂ ਦੇ ਹੱਕ 'ਚ ਜਾਂ ਪੰਜਾਬ ਕਾਂਗਰਸ ਦੇ ਹੱਕ 'ਚ ਨਹੀਂ ਕੀਤੀ ਗਈ, ਤੇ ਜੋ ਕਿ ਇੱਥੋਂ ਸਾਫ਼ ਸਾਬਿਤ ਹੋ ਰਿਹਾ ਕਿ ਇਹ ਗੁੱਟਬਾਜੀ ਜਿਹੜੀ ਆ ਕਾਂਗਰਸ ਨੂੰ ਭਾਰੀ ਪੈ ਰਹੀ ਹੈ। ਉਸ ਤੋਂ ਬਾਅਦ ਸੁਖਪਾਲ ਖਹਿਰਾ, ਸੁਖਪਾਲ ਖਹਿਰਾ ਜੋ ਖੁਦ ਸੰਗਰੂਰ ਤੋਂ ਹਾਰੇ, ਕਾਂਗਰਸ ਦੇ ਲਈ ਲਗਾਤਾਰ ਕਾਂਗਰਸ ਦੇ ਲਈ ਲਗਾਤਾਰ ਕਰ ਰਹੇ ਨੇ, ਪ੍ਰਚਾਰ ਕਰਦੇ ਨੇ, ਕਾਂਗਰਸ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਨੇ, ਪਰ ਇੱਥੇ ਫਿਰ ਉਹ ਵੀ ਗੁੱਟਬਾਜੀ ਦਾ ਸ਼ਿਕਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇਈ ਘੰਟੇ ਪਹਿਲਾਂ ਹੀ ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਭਗਵੰਤ ਮਾਨ ਕੇਜਰੀਵਾਲ ਦੇ ਕੇਜਰੀਵਾਲ ਹੋਰਾਂ ਦੇ ਖਿਲਾਫ, ਜੋ ਤੇਈ ਘੰਟੇ ਪਹਿਲਾਂ ਉਹਨਾਂ ਨੇ ਦਿੱਤਾ ਕਿ ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਨੇ ਮੁੱਖ ਮੰਤਰੀ ਮਾਨ ਦੀ ਥਾਂ ਗੈਰ ਚੁਣੇ ਗਏ ਮੁੱਖ ਸਕੱਤਰ ਦੀ ਨਿਯੁਕਤੀ ਕਰਨ ਦੀ ਨਿਖੇਧੀ ਕੀਤੀ, ਅਰਵਿੰਦ ਕੇਜਰੀਵਾਲ ਨੂੰ ਅਸਲ ਮੁੱਖ ਮੰਤਰੀ ਐਲਾਨਿਆ।
ਤੇ ਪਰ ਹਾਰ ਜਦੋਂ ਦੀ ਹੋਈ ਹੈ ਉਦੋਂ ਦਾ ਕੋਈ ਨਹੀਂ ਇੱਥੇ ਕੋਈ ਬਿਆਨ ਨਹੀਂ। ਆ ਇੱਕੀ ਜੂਨ ਹੈ, ਤੁਸੀਂ ਦੇਖੋ ਇਹ ਤੇ ਉੱਨੀ ਜੂਨ, ਉੱਨੀ ਜੂਨ ਨੂੰ ਰਾਤ ਦੀ ਇਹ ਹੈ ਤੇ ਉਸ ਤੋਂ ਬਾਅਦ ਸਿੱਧੀ ਅਠਾਰਾਂ ਜੂਨ ਨੂੰ, ਜਦ ਕਿ ਉੱਨੀ ਜੂਨ ਨੂੰ ਜਦ ਕਿ ਉੱਨੀ ਜੂਨ ਨੂੰ VOTING ਹੋਈ ਸੀਗੀ ਤੇ ਨਾ ਹੀ ਇੱਥੇ ਲੋਕਾਂ ਨੂੰ ਕੋਈ ਸੰਦੇਸ਼ ਦਿੱਤਾ ਗਿਆ ਕਿ ਘਰ ਜਾ ਘਰੋਂ ਨਿਕਲ ਕੇ ਤੁਸੀਂ ਆਸ਼ੂ ਦੇ ਹੱਕ ਦੇ ਵਿੱਚ ਵੋਟਾਂ ਪਾਓ, ਕੋਈ ਸੰਦੇਸ਼ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਆਪਾਂ ਜੇ ਆ ਜਾਈਏ ਸਿਮਰਜੀਤ ਬੈਂਸ ਦੇ ਬੈਂਸ ਦੀ ਪੋਸਟ ਦੇ ਉੱਤੇ, ਸਿਮਰਜੀਤ ਬੈਂਸ ਦੀ ਪੋਸਟ ਹੈ, ਇਹ ਸਾਰਾ ਪੇਜ ਉਹਨਾਂ ਦਾ ਖੁੱਲਿਆ ਹੋਇਆ ਸਿਮਰਜੀਤ ਬੈਂਸ ਦਾ, ਜੋ ਕਿ ਹਰ ਆਪਣੀ ਅਪਡੇਟ ਜ਼ਰੂਰ ਪਾਉਂਦੇ ਨੇ। ਤੇ ਇਹਨਾਂ ਵੱਲੋਂ ਵੀ ਅੱਜ ਦੀ ਜਿਹੜੀ ਕਾਂਗਰਸ ਦੀ ਹਾਰ ਹੋਈ ਹੈ ਉੱਤੇ ਕੋਈ ਪੋਸਟ ਨਹੀਂ ਹੈ। ਆਖਰੀ ਪੋਸਟ ਵੀਹ ਜੂਨ ਦੀ ਉਹਨਾਂ ਨੇ ਪਾਈ ਹੋਈ ਹੈ ਤੇ ਵੀਹ ਜੂਨ ਤੋਂ ਆਪਾਂ ਉੱਨੀ ਜੂਨ ਤੇ ਜਾਂਦੇ ਹਾਂ, ਜਿੱਦਣ VOTING ਸੀਗੀ ਉਦਣ ਵੀ ਉੱਨੀ ਜੂਨ ਛੇ ਵੱਜ ਕੇ ਚੁਰੰਜਾ ਮਿੰਟ ਤੇ ਪਾਈ ਗਈ ਹੈ ਕਿ ਕੈਨੇਡਾ ਨਾ ਅਮਰੀਕਾ, ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ। ਇਹ ਕਿਸੇ ਰੈਸਟੋਰੈਂਟ ਉਦਘਾਟਨ ਕਰਨ ਪਹੁੰਚੇ ਸੀਗੇ, ਪਰ ਉੱਨੀ ਤਰੀਕ ਨੂੰ ਇਹਨਾਂ ਨੇ ਕੋਈ ਹੋਰ ਵੋਟ, ਇਹ ਡੇਢ ਵਜੇ ਦੀ ਹੈਗੀ ਇਹਨਾਂ ਦੀ ਪੋਸਟ, ਤੇ ਉਸ ਤੋਂ ਬਾਅਦ ਉੱਨੀ ਤਰੀਕ ਸਵੇਰੇ ਦਸ ਵਜੇ ਰਾਹੁਲ ਗਾਂਧੀ ਨੂੰ ਇਹਨਾਂ ਨੇ ਵਧਾਈ ਦਿੱਤੀ ਤੇ ਕੋਈ ਇਹਨਾਂ ਵੱਲੋਂ ਵੀ ਕੋਈ ਪੋਸਟ ਨਹੀਂ ਪਾਈ ਗਈ ਕਿ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਜਾ ਕੇ ਲੁਧਿਆਣਾ ਵਾਸੀ ਵੋਟ ਪਾਣ। ਕਿਤੇ ਵੀ ਆ ਤੁਸੀਂ ਪੰਜ ਲੀਡਰ ਤੁਹਾਨੂੰ ਮੈਂ ਉਹ ਦਿਖਾਏ, ਪੰਜ ਲੀਡਰਾਂ ਦੀ ਸੋਸ਼ਲ ਮੀਡੀਆ ਆਪਾਂ ਦਿਖਾਇਆ, ਜਿਹਦੇ ਵਿੱਚ ਕਿਸੇ ਵੀ ਲੀਡਰ ਨੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਜਾਂ ਹਾਰ ਤੋਂ ਬਾਅਦ ਕਾਂਗਰਸ ਦੀ ਜਿਹੜੀ ਇਹ ਬੁਰੀ ਹਾਰ ਹੋਈ ਹੈ ਉਹਦਾ ਕੋਈ ਹੌਸਲਾ ਅਫਜ਼ਾਈ ਲਈ, ਵਰਕਰਾਂ ਨੂੰ ਹੌਸਲਾ ਅਫਜ਼ਾਈ ਕਿਵੇਂ ਹੋਏਗੀ ਜਦ ਤੁਸੀਂ ਹਾਰ ਤੋਂ ਬਾਅਦ ਉਹਨਾਂ ਦਾ ਮੋਟੀਵੇਟ ਹੀ ਨਹੀਂ ਕਰਨਾ, ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ, ਉਹਨਾਂ ਤੱਕ ਕੋਈ ਸੁਨੇਹਾ ਨਹੀਂ ਪਹੁੰਚਾਉਣਾ, ਕਿਵੇਂ ਕਾਂਗਰਸ ਅੱਗੇ ਵਧੇਗੀ? ਤੇ ਇਹ ਤੁਸੀਂ ਰਾਜਾ ਵੜਿੰਗ ਵੈਸੇ ਪਾਰਟੀ ਪਾਰਟੀ ਮਜ਼ਬੂਤੀ ਲਈ ਪਾਰਟੀ ਮਜ਼ਬੂਤੀ ਲਈ ਬਲਾਕ ਦੀਆਂ ਮੀਟਿੰਗਾਂ ਕਰ ਰਹੇ ਨੇ, ਪਰ ਜਿਹੜੀ ਤੁਸੀਂ ਸੀਟ ਲੜ ਰਹੇ ਹੋ ਉਹਦੇ ਲਈ ਤੁਸੀਂ ਕੁਝ ਵੀ ਨਹੀਂ ਕਰ ਰਹੇ। ਇਹ ਕਿਤੇ ਨਾ ਕਿਤੇ ਬਹੁਤ ਭਾਰੀ ਪੈ ਰਹੀ ਹੈ ਕਾਂਗਰਸ ਦੇ ਉੱਤੇ, ਤੇ ਕੀ ਜਿਸ ਕਾਰਨ ਕਾਂਗਰਸ ਇਹ ਜਿਹੜੀ ਹੈ ਹਾਰਦੀ ਹੋਈ ਨਜ਼ਰ ਆਈ ਹੈ, ਹਾਰੀ ਹੈ ਇੱਕ ਵਾਰ ਫਿਰ ਤੋਂ। ਇਹ ਅਸੀਂ ਇਹੀ ਅਨੁਮਾਨ ਲਗਾ ਰਹੇ ਹਾਂ, ਕਿਆਸ ਰਾਈਆਂ ਇਹੀ ਲਗਾਈਆਂ ਜਾ ਰਹੀਆਂ ਸੀ ਕਿ ਲਗਾਤਾਰ ਜਿਹੜੀ ਹੈ ਕਾਂਗਰਸ ਹਾਰ ਕਿਉਂ ਰਹੀ ਹੈ, ਕਿਉਂ ਨਹੀਂ ਆਪਣੇ ਤੋਂ ਸਬਕ ਲੈ ਰਹੀ। ਦੋ ਹਜ਼ਾਰ ਬਾਈ ਦੇ ਵਿੱਚ ਵੀ ਗੁੱਟਬਾਜੀ ਚੰਨੀ ਤੇ ਨਵਜੋਤ ਸਿੱਧੂ ਦੀ ਸ਼ਰੇਆਮ ਦੇਖਣ ਨੂੰ ਮਿਲੀ ਤੇ ਹਾਈ ਕਮਾਂਡ ਵੀ ਇਹਨਾਂ ਦਾ ਕੁਝ ਨਹੀਂ ਕਰ ਰਿਹਾ। ਤੇ ਇੱਥੇ ਜੇ ਮੈਂ ਇੱਥੇ ਗੱਲ ਕਰ ਲਵਾਂ ਉੱਨੀ ਤਰੀਕ ਦੀ ਰਾਜਾ ਵੜਿੰਗ ਨੇ ਕੀ ਪਾਇਆ ਸੀਗਾ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਉੱਨੀ ਤਰੀਕ ਦੀ VOTING ਸੀਗੀ, ਉੱਨੀ ਤਰੀਕ ਬਾਰਾਂ ਵੱਜ ਕੇ ਮਤਲਬ ਇੱਕ ਵਜੇ ਸ਼੍ਰੀ ਮੁਕਤਸਰ ਸਾਹਿਬ ਆਪਣੇ ਗ੍ਰਹਿ ਵਿਖੇ ਸੱਜਣਾ ਨਾਲ ਮੁਲਾਕਾਤ। ਅਠਾਰਾਂ ਜੂਨ ਅਠਾਰਾਂ ਜੂਨ ਨੂੰ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਿਰਫ ਇਹ ਪੋਸਟ ਪਾਈ, ਸਮੂਹ ਲੁਧਿਆਣਾ ਪੱਛਮੀ ਦੇ ਵੋਟਰ ਸਾਹਿਬਾਨਾਂ ਨੂੰ ਅਪੀਲ ਹੈ ਕਿ ਵੋਟ ਪਾਉਣ ਅਤੇ ਆਪਣੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ, ਲੋਕਤੰਤਰ ਨੂੰ ਮਜ਼ਬੂਤ ਬਣਾਉਣ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਪਰ ਇੱਥੇ ਕਿਤੇ ਇਹ ਨਹੀਂ ਲਿਖਿਆ ਕਿ ਵੋਟ ਪਾਣੀ ਕਿਹਨੂੰ ਹੈ। ਸਰ ਤੁਸੀਂ ਆਪਣੇ ਕਿਸੇ ਕਾਂਗਰਸ ਉੱਦਾਂ ਪ੍ਰਚਾਰ ਕਰ ਰਹੀ ਕਿ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਪੋਸਟਰ ਲਗਾ ਦਿੱਤੇ, ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਪੋਸਟਰ ਲਗਾ ਦਿੱਤੇ, ਪਰ ਉਹਦੇ 'ਚ ਸੰਜੀਵ ਅਰੋੜਾ ਦੀ ਫੋਟੋ ਹੀ ਨਹੀਂ ਹੈ। ਪਰ ਤੁਸੀਂ ਵੀ ਜੇ ਜਿਹੜਾ ਤੁਸੀਂ ਅਠਾਰਾਂ ਜੂਨ ਨੂੰ ਸੰਦੇਸ਼ਾ ਦੇ ਰਹੇ ਹੋ ਰਾਤੀ ਲੋਕਾਂ ਨੂੰ, ਸਮੂਹ ਲੁਧਿਆਣਾ ਪੱਛਮੀ ਦੇ ਵੋਟਰ ਅਪੀਲ ਕੀਤੀ ਵੋਟ ਪਾਉਣ ਤੇ ਆਪਣੇ ਅਧਿਕਾਰ ਦੀ ਵਰਤੋਂ ਕਰਨ, ਭਾਜੀ ਕਿਹਦੇ ਲਈ ਵੋਟ ਪਾਉਣ ਇਹ ਤਾਂ ਤੁਸੀਂ ਦੱਸਿਆ ਹੀ ਨਹੀਂ। ਨਾ ਤਾਂ ਤੁਸੀਂ ਇੱਥੇ ਦੱਸ ਰਹੇ ਹੈਗੇ ਹੋ ਕਿ ਆਪਣੇ ਸਾਡੇ ਕਾਂਗਰਸ ਨੂੰ ਵੋਟ ਪਾਓ ਜਾਂ ਫਿਰ ਅਪੀਲ ਕਰੋ ਕਿ Bharat Bhushan Ashu ਦੇ ਹੱਕ ਦੇ ਵਿੱਚ ਵੋਟ ਪਾਓ, ਕਿਸੇ ਕੋਈ ਵੋਟ ਨਹੀਂ ਦੱਸੀ। ਤੇ ਜਿਵੇਂ ਇੱਥੇ ਕਮੈਂਟ ਵੀ ਤੁਸੀਂ ਦੇਖ ਰਹੇ ਹੈਗੇ ਹੋ, ਮੈਂ ਕਹੂੰਗਾ ਜ਼ੂਮ ਕਰਕੇ ਦਿਖਾਇਆ ਜਾਵੇ, ਇਹਨਾਂ ਰਾਜਾ ਵੜਿੰਗ ਦੀ ਫੋਟੋ ਦੇ ਥੱਲੇ ਹੀ ਕਿਸੇ ਨੇ ਕਮੈਂਟ ਕੀਤਾ ਹੈ, ਜਗਰਾਜ ਪੁੱਟਰ ਬਿਲਕੁਲ ਜੀ ਭਾਵੇਂ ਜਿਸ ਨੂੰ ਮਰਜ਼ੀ ਵੋਟ ਕਰਨ, ਤੇ ਲੋਕਾਂ ਨੇ ਮਜ਼ਾਕ ਬਣਾਇਆ ਹੋਇਆ ਆ ਰਾਜਾ ਵੜਿੰਗ ਦੀ ਇਸ ਪੋਸਟ ਨੂੰ ਕਿ ਭਾਜੀ ਤੁਸੀਂ ਦੱਸੋ ਤਾਂ ਸਹੀ ਵੋਟ ਪਾਣੀ ਕਿਹਨੂੰ ਹੈ। ਤੇ ਨੀਚੇ ਲਿਖਿਆ ਹੈਗਾ, ਲੈ ਦੱਸ ਆਪਣੀ ਪਾਰਟੀ ਤਾਂ ਕਾਂਗਰਸ ਹੈ ਸਾਹਿਬ, ਉਹਨਾਂ ਨੂੰ ਅੰਦਰ ਖਾਤੇ ਕਹਿ ਦਿੱਤਾ ਜਿੰਨੂੰ ਜਿੰਨੂੰ ਪਵਾਣੀ ਹੈ। ਲੋਕਾਂ ਨੇ ਇਸ ਚੀਜ਼ ਦਾ ਵੀ ਜਿਹੜਾ ਹੈ ਮਜ਼ਾਕ ਬਣਾਇਆ। ਸੋ ਇਹ ਸਿਰਫ ਮੇਰਾ ਇਹ ਮਕਸਦ ਸੀਗਾ ਕਿ ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਕਾਂਗਰਸ ਦੇ ਵਰਕਰ ਜਿਹੜੇ ਨੇ, ਜਿਹੜੇ ਕਿ ਲਗਾਤਾਰ ਕਾਂਗਰਸ ਪਾਰਟੀ ਨੂੰ ਉੱਤੇ ਚੱਕਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਣਾਣੀ ਸਰਕਾਰ ਬਣਾਣੀ ਹੈ, ਤੇ ਉਹ ਵੱਡੇ ਵੱਡੇ ਖੁਆਬ ਦੇਖ ਰਹੇ ਨੇ, ਖਾਸ ਕਰ ਛੋਟੇ ਜਿਹੜੇ ਵਰਕਰ ਨੇ, ਉਹਨਾਂ ਦੇ ਗਰਾਊਂਡ ਵਰਕਰ ਨੇ। ਪਰ ਉਹਨਾਂ ਨੂੰ ਇਹ ਅਸੀਂ ਇਹ ਸਮਝਾਉਣਾ ਚਾਹੁੰਦੇ ਹਾਂ ਕਿ ਜਿੰਨਾ ਪਿੱਛੇ ਲੱਗ ਕੇ ਤੁਸੀਂ ਵੋਟਾਂ ਮੰਗਣ ਜਾਂਦੇ ਹੋ, ਜਿੰਨਾ ਪਿੱਛੇ ਲੱਗ ਕੇ ਲੜਾਈਆਂ ਲੜ ਰਹੇ ਹੋ, ਕਿ ਉਹ ਲੀਡਰ ਆਪਸ 'ਚ ਇਕੱਠੇ ਹੈ ਜਾਂ ਨਹੀਂ ਹੈ। ਹੁਣ Bharat Bhushan Ashu ਦੇ ਹੱਕ ਦੇ ਵਿੱਚ ਜਿੰਨੇ ਵੋਟਰ, ਜਿੰਨੇ ਵਰਕਰਾਂ ਨੇ ਕੰਮ ਕੀਤਾ, ਦਿਨ ਰਾਤ ਇੰਨੀ ਗਰਮੀ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਕੰਮ ਕੀਤਾ, ਉਹ ਵਿਚਾਰਿਆਂ ਦੀ ਜਿੰਨੀ ਮਿਹਨਤ ਸੀਗੀ ਉਹ ਸਾਰੀ ਦੀ ਸਾਰੀ ਬੇਕਾਰ ਹੋ ਗਈ। ਸਿਰਫ ਤੇ ਸਿਰਫ ਜੋ ਸਾਨੂੰ ਲੱਗ ਰਿਹਾ, ਜੋ ਅਸੀਂ ਦੇਖ ਰਹੇ ਹਾਂ, ਉਹ ਗੁੱਟਬਾਜੀ ਦੇ ਕਾਰਨ ਹੀ ਇਹ ਜਿਹੜੀ ਹੈ ਆ ਜਿਹੜਾ ਇੱਕ ਵੱਡਾ ਕਾਰਨ ਹੈ ਉਹ ਸਾਹਮਣੇ ਆਇਆ। ਚਾਹੇ ਲੀਡਰ ਕਹੀ ਜਾਣ ਕਿ ਤੁਸੀਂ ਅਸੀਂ ਸਾਰੀ ਕਾਂਗਰਸ ਇਕੱਠੀ, ਅੱਜ ਵੀ ਰਾਜਾ ਰਾਣਾ ਗੁਰਜੀਤ ਬਿਆਨ ਦੇ ਕੇ ਆਏ ਨੇ ਕਿ ਸਾਰੀ ਕਾਂਗਰਸ ਜਿਹੜੀ ਜਿਹੜੀ ਕਾਂਗਰਸ ਦੀ ਸੀਟ ਹਾਰੀ ਆ, ਭਾਰਤ ਭੂਸ਼ਣ ਆਸ਼ੂ ਨੇ ਹਾਰੇ ਨੇ, ਉਹ ਸਾਡਾ ਖੁਦ ਦਾ ਹੀ ਕਿਤੇ ਨਾ ਕਿਤੇ ਸਾਡਾ ਨੁਕਸਾਨ ਹੈ, ਕਾਂਗਰਸ ਸਾਰੀ ਇਕੱਠੀ ਹੈਗੀ, ਇਹਦੇ 'ਚ ਕਿਸੇ ਨੁਕਸਾਨ ਨਹੀਂ। ਪਰ ਜੋ ਸੱਚਾਈ ਹੈ ਉਹ ਸਾਹਮਣੇ ਦਿਖ ਰਹੀ ਹੈ, ਸੱਚਾਈ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ। ਤਾਂ ਇਹ ਸਾਰੀਆਂ ਗੱਲਾਂ ਅਸੀਂ ਤੁਹਾਨੂੰ ਦੱਸਣ ਲਈ ਇੱਥੇ ਆਏ ਸੀਗੇ, ਇਸ ਕਰਕੇ ਆਪਾਂ ਇਹ ਵੀਡੀਓ ਤੁਹਾਡੇ ਨਾਲ ਲਾਈਵ ਤੁਹਾਨੂੰ ਟਾਈਮਿੰਗ ਦੱਸ ਕੇ ਦੱਸ ਰਹੇ ਸੀਗੇ ਕਿ ਕਿਵੇਂ ਕਿਹੜੇ ਕਿਹੜੇ ਲੀਡਰ ਇਸ ਆਸ਼ੂ ਦੇ ਪਿੱਛੇ ਖੜੇ ਸੀਗੇ ਤੇ ਕਿਹੜੇ ਕਿਹੜੇ ਲੀਡਰ ਨਹੀਂ ਖੜੇ ਸੀਗੇ, ਜੋ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਦੇਖ ਲੱਗਦਾ ਤੇ ਨਾ ਹੀ ਉਹ ਪ੍ਰਚਾਰ ਲਈ ਉੱਥੇ ਪਹੁੰਚੇ ਸੀਗੇ। ਖੈਰ, ਉਮੀਦ ਕਰਦੇ ਹਾਂ ਕਿ ਕਾਂਗਰਸ ਸ਼ਾਇਦ ਇਸ ਹਾਰ ਤੋਂ ਬਾਅਦ ਵੀ ਦੁਬਾਰਾ ਕੁਝ ਸਿੱਖ ਲਵੇ। ਗਲਤੀਆਂ ਦੋਨਾਂ ਪਾਸੇ ਹੁੰਦੀਆਂ ਨੇ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। Bharat Bhushan Ashu ਦੀ ਵੀ ਕੁਝ ਗਲਤੀ ਰਹੀ ਹੋਵੇਗੀ, ਉਹਨਾਂ ਨੇ ਨਹੀਂ ਆਪਣੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਬੁਲਾਇਆ ਹੋਊਗਾ, ਸੀਨੀਅਰ ਜਿਹੜੇ ਪ੍ਰਤਾਪ ਬਾਜਵਾ ਸੀਨੀਅਰ ਨੇ, ਸੁਖਜਿੰਦਰ ਰੰਧਾਵਾ ਸੀਨੀਅਰ ਨੇ, ਉਹਨਾਂ ਨੂੰ ਖੁਦ ਨਹੀਂ ਅਪੀਲ ਕੀਤੀ ਹੋਏਗੀ, ਉਹ ਵੀ ਬੈਠੇ ਰਹੇ, ਉਹ ਵੀ ਬੈਠੇ ਰਹੇ। ਪਰ ਜਦੋਂ ਲੱਗਦਾ ਹੈ ਕਿ ਜੰਗ ਲੱਗੀ ਹੈ, ਜੰਗ ਦੇ ਲੜਾਈ ਲੜਨੀ ਹੈ, ਤਾਂ ਉਦੋਂ ਤਾਂ ਇਕੱਠੇ ਹੋ ਜਾਣਾ ਚਾਹੀਦਾ ਹੈ, ਕਾਂਗਰਸ ਨੂੰ ਇਸ ਤੋਂ ਸਬਕ ਲੈਣਾ ਚਾਹੀਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ, ਕਿਉਂ ਕਾਂਗਰਸ ਹਾਰੀ ਹੈ, ਕਿਉਂ Bharat Bhushan Ashu ਹਾਰੇ, ਇਸ ਦਾ ਹੋਰ ਕੀ ਕਾਰਨ ਹੋ ਸਕਦਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।